Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਇਸ ਸੰਸਾਰ ਦੇ ਵਿੱਚ ਜੀਵਨ ਗੁਜ਼ਾਰਦਿਆਂ ਬਹੁਤ ਤਰ੍ਹਾਂ ਦੇ ਉਤਰਾਅ ਚੜ੍ਹਾਅ, ਦੁੱਖ ਤਕਲੀਫ, ਸੁੱਖ ਵੀ ਮਿਲਦੇ ਨੇ ਅਤੇ ਸਾਨੂੰ ਕਈ ਤਰ੍ਹਾਂ ਦੇ ਪੜਾਵਾਂ ਦੇ ਵਿੱਚੋਂ ਲੰਘਣਾ ਪੈਂਦਾ। ਕਿਸੇ ਨੇ ਬਹੁਤ ਸੋਹਣਾ ਕਿਹਾ ਸੀ, ਸ਼ਾਇਦ ਬਾਬਾ ਪਰਮਾਨੰਦ ਜੀ ਨੇ ਵੀ ਇਹ ਗੱਲ ਮਤਲਬ ਇਹਨੂੰ ਕਹਿੰਦੇ ਨੇ ਪ੍ਰੋੜਤਾ ਦਿੱਤੀ ਸੀ ਕਿ ਵੀ ਇਹ ਗੱਲ ਠੀਕ ਹੈ ਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਂਦੇ ਨੇ ਅਤੇ ਸੁੱਖ ਵੀ ਆਉਂਦੇ ਨੇ। ਇਹ ਨਹੀਂ ਹੈ ਕਿ ਕਿਸੇ ਨੂੰ ਸਦਾ ਦੁੱਖ ਹੀ ਮਿਲੀ ਜਾਂਦੇ ਨੇ ਅਤੇ ਕਿਸੇ ਨੂੰ ਸਦਾ ਸੁੱਖ ਹੀ ਮਿਲੇ ਜਾਂਦੇ ਨੇ। ਜਿਸ ਤਰ੍ਹਾਂ ਰਾਤ ਪੈਂਦੀ ਹੈ ਫਿਰ ਦਿਨ ਵੀ ਚੜ੍ਹਦਾ ਹੈ, ਇਸ ਤਰ੍ਹਾਂ ਹੀ ਕਹਿੰਦੇ ਵੀ ਹਮੇਸ਼ਾ ਹੀ ਵਕਤ ਉਹੀ ਨਹੀਂ ਬਣਿਆ ਰਹਿੰਦਾ, ਦੁੱਖ ਲੰਘ ਜਾਂਦਾ, ਸੁੱਖ ਵੀ ਮਿਲਦਾ ਹੈ। ਸ਼ਾਇਦ ਗੁਰੂ ਨਾਨਕ ਪਾਤਸ਼ਾਹ ਦੀ ਕੋਈ ਤੁਕ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤੁਕ ਮੈਨੂੰ ਯਾਦ ਨਹੀਂ, ਅਰਥ ਯਾਦ ਰਹਿ ਜਾਂਦੇ ਨੇ। ਉਹਨਾਂ ਨੇ ਪਾਤਸ਼ਾਹ ਨੇ ਕਿਹਾ ਕਿ ਜੇ ਜੀਵ ਨੂੰ ਹਮੇਸ਼ਾ ਸੁੱਖ ਹੀ ਮਿਲੇ ਜਾਣ ਤਾਂ ਫਿਰ ਉਹਨੂੰ ਸੁੱਖ ਦਾ ਅਹਿਸਾਸ ਹੀ ਨਹੀਂ ਹੋਣਾ ਕਿ ਸੁੱਖ ਹੈ ਕੀ। ਜਦੋਂ ਦੁੱਖ ਮਿਲਦਾ ਉਹ ਤੋਂ ਬਾਅਦ ਹੀ ਫਿਰ ਸੁੱਖ ਦਾ ਅਹਿਸਾਸ ਹੁੰਦਾ। ਜਿੱਦਾਂ ਕਹਿੰਦੇ ਨੇ ਕਿ ਵੀ ਇੱਕ ਸਾਰ ਜੇ ਜ਼ਿੰਦਗੀ ਚੱਲਦੀ ਆ ਤਾਂ ਫਿਰ ਦੂਜੇ ਪਾਸੇ ਦਾ ਪਤਾ ਹੀ ਨਹੀਂ ਲੱਗਦਾ। ਸੁੱਖ ਦਾ ਆਨੰਦ ਵੀ ਕਹਿੰਦੇ ਤਾਂ ਹੀ ਆਉਂਦਾ ਜੇ ਦੁੱਖ ਮਿਲਿਆ। ਇੱਕ ਤਰ੍ਹਾਂ ਦੀ ਜ਼ਿੰਦਗੀ ਚੱਲਦੀ ਆ ਤਾਂ ਫਿਰ ਕਹਿੰਦੇ ਉਹਦੇ ਵਿੱਚ ਦੂਸਰੇ ਪਾਸੇ ਬਾਰੇ ਜੀਵ ਨੂੰ ਪਤਾ ਹੀ ਨਹੀਂ ਹੁੰਦਾ ਕਿ ਵੀ ਉਹ ਕੀ ਸੀ। ਇਸ ਲਈ ਪਰਮੇਸ਼ਰ ਨੇ ਆਪ ਹੀ ਜ਼ਿੰਦਗੀ ਦੁੱਖ ਸੁੱਖ ਦਾ ਸੁਮੇਲ ਬਣਾਈ ਆ। ਦੁੱਖ ਵੀ ਮਿਲਦੇ ਨੇ, ਸੁੱਖ ਵੀ ਮਿਲਦੇ ਨੇ। ਜਿਵੇਂ ਪਾਤਸ਼ਾਹ ਨੇ ਕਿਹਾ ਨਾ ਵੀ ਦੁੱਖ ਸੁੱਖ ਤੇ ਕੱਪੜਿਆਂ ਵਾਂਗ ਨੇ। ਸੰਗਤ ਜੀ, ਇਸ ਤਰ੍ਹਾਂ ਹੈ ਕਿ ਜਦੋਂ ਉਸ ਪਰਮੇਸ਼ਰ ਦੀ ਰਹਿਮਤ ਹੋ ਜਾਏ, ਅਸੀਂ ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਗੁਰਬਾਣੀ ਨਾਲ ਪ੍ਰੇਮ ਪੈ ਜਾਏ, ਉਹਦੀ ਰਹਿਮਤ ਸਦਕਾ ਥੋੜ੍ਹਾ ਮੋਟਾ ਉਹਦਾ ਨਾਮ ਵੀ ਜਪਣ ਲੱਗ ਜਾਈਏ, ਤਾਂ ਹੌਲੀ ਹੌਲੀ ਜਿਹੜਾ ਸਾਡਾ ਮਨ ਹੈ ਇਹਦੀ ਅਵਸਥਾ ਬਦਲਣੀ ਸ਼ੁਰੂ ਹੋ ਜਾਂਦੀ ਆ।
ਹੌਲੀ ਹੌਲੀ ਹਰ ਇੱਕ ਦਾ ਵੱਖਰਾ ਟਾਈਮ ਹੈ। ਜਿਸ ਤਰ੍ਹਾਂ ਆਪਾਂ ਅੱਗੇ ਵੀ ਕਹਿੰਦੇ ਹਾਂ, ਕਿਸੇ ਨੂੰ ਮਹੀਨਾ, ਕਿਸੇ ਨੂੰ ਸਾਲ, 10 ਸਾਲ, ਇੱਕ ਜ਼ਿੰਦਗੀ, ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ। ਇਹ ਸਭ ਸਾਡੇ ਪੂਰਬਲੇ ਕਰਮ ਅਤੇ ਪਰਮੇਸ਼ਰ ਦੀ ਰਹਿਮਤ ਹੈ। ਅਤੇ ਜਦੋਂ ਸਾਡੇ ਵਿੱਚ ਇਹ ਗੁਰਬਾਣੀ ਨਾਲ, ਨਾਮ ਦੇ ਨਾਲ ਮਨ ਦੀ ਤਬਦੀਲੀ ਆਉਣੀ ਸ਼ੁਰੂ ਹੁੰਦੀ ਹੈ, ਤਾਂ ਹੌਲੀ ਹੌਲੀ ਇਸ ਤਰ੍ਹਾਂ ਹੈ ਕਿ ਜੇ ਸਰੀਰ ਨੂੰ ਕੋਈ ਦੁੱਖ ਵੀ ਮਿਲਦਾ ਹੈ ਨਾ, ਫਿਰ ਉਹ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਕਿ ਸਰੀਰ ਹੀ ਆਪਣਾ ਨਹੀਂ ਗਾ। ਅਤੇ ਜੇ ਹੁਣ ਇਹਨੂੰ ਦੁੱਖ ਲੱਗਿਆ ਤਾਂ ਦੁੱਖ ਫਿਰ ਆਪਣਾ ਕਿੱਥੋਂ ਹੋਇਆ? ਸਰੀਰ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਕਿ ਇਹ ਤਾਂ ਇੱਕ ਪਾਸੇ ਦੀ ਚੀਜ਼ ਆ, ਮੈਂ ਸਰੀਰ ਹੀ ਨਹੀਂ ਗਾ। ਲੱਗਦਾ ਨਹੀਂ ਕਿ ਸਰੀਰ ਮੇਰਾ ਹੈ। ਅਤੇ ਜੇ ਸਰੀਰ ਹੀ ਨਹੀਂ ਮੇਰਾ, ਫਿਰ ਮੈਂ ਦੁੱਖ ਨੂੰ ਆਪਣਾ ਕਿਉਂ ਸਮਝਾਂ? ਸਮਝਦੇ ਆ ਨਾ? ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਇੱਕ ਡੱਬਾ ਚੁੱਕੀ ਫਿਰਦੇ ਹਾਂ। ਇਸ ਡੱਬੇ ਦੇ ਵਿੱਚ ਅੰਦਰ ਮੈਂ ਹਾਂ, ਪਰ ਇਹ ਡੱਬਾ ਮੇਰਾ ਨਹੀਂ ਗਾ। ਅਤੇ ਜੇ ਇਸ ਡੱਬਾ ਨੂੰ ਹੁਣ ਇਹ ਪੁਰਾਣਾ ਹੋਇਆ, ਕੋਈ ਇਹਨੂੰ ਦੁੱਖ ਤਕਲੀਫਾਂ ਨੇ, ਤਾਂ ਫਿਰ ਇਹ ਮੇਰੀਆਂ ਕਿੱਥੋਂ ਹੋਈਆਂ ਜੇ ਡੱਬਾ ਹੀ ਮੇਰਾ ਨਹੀਂ ਗਾ? ਜਦੋਂ ਇਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆਉਂਦੇ ਨੇ, ਫਿਰ ਕੋਈ ਤਕਲੀਫ ਰਹਿ ਹੀ ਨਹੀਂ ਜਾਂਦੀ। ਸਮਝਦੇ ਆ ਨਾ ਕਿ ਹੁਣ ਜਿਸ ਤਰ੍ਹਾਂ ਤਕਲੀਫ ਤੇ ਤਾਂ ਮੰਨੀਏ ਕਿ ਵੀ ਇਹ ਮੇਰੀ ਚੀਜ਼ ਸੀ, ਇਹਨੂੰ ਤਕਲੀਫ ਹੋ ਗਈ। ਜਦੋਂ ਇਹ ਚੀਜ਼ ਹੀ ਨਹੀਂ ਮੇਰੀ, ਜੇ ਇਹਨੂੰ ਕੋਈ ਤਕਲੀਫ ਆ, ਦੁੱਖ ਆ, ਤਾਂ ਉਹ ਮੇਰਾ ਥੋੜ੍ਹਾ ਆ ਫਿਰ। ਇਹ ਤਾਂ ਉਸ ਪਰਮੇਸ਼ਰ ਦਾ ਹੀ ਆ, ਉਹਨੇ ਹੀ ਇਹ ਸਰੀਰ ਦਿੱਤਾ, ਆਪੇ ਹੀ ਸਾਂਭੇ ਫਿਰ, ਹੈ ਨਾ? ਸਾਡੀ ਆਤਮਾ ਨੂੰ ਕੱਪੜਾ ਪਾਉਣ ਲਈ ਦਿੱਤਾ ਉਹਨੇ, ਅਤੇ ਫਿਰ ਉਹਨੇ ਹੀ ਜੇ ਇਹਨੂੰ ਕੋਈ ਠੀਕ ਨਹੀਂ ਹੈ, ਕੋਈ ਗੜਬੜ ਹੈ, ਇਹ ਤਾਂ ਫਿਰ ਸਾਰੀਆਂ ਉਹਨੇ ਹੀ ਠੀਕ ਕਰਨੀਆਂ ਨੇ, ਉਹਨੇ ਹੀ ਇਹਨੂੰ ਚਲਾਉਣਾ, ਉਹਨੇ ਹੀ ਆਤਮਾ ਨੂੰ ਢੱਕਣ ਲਈ ਸਾਨੂੰ ਦਿੱਤਾ ਇਹ ਕੱਪੜਾ, ਹੈ ਨਾ? ਫਿਰ ਇਸ ਤਰ੍ਹਾਂ ਜਦੋਂ ਮਹਿਸੂਸ ਹੋਣ ਲੱਗ ਜਾਂਦਾ, ਫਿਰ ਸਾਨੂੰ ਜਿਹੜੇ ਦੁੱਖ ਤਕਲੀਫ ਨੇ ਉਹ ਸਾਨੂੰ ਝੱਲਣੇ ਔਖੇ ਨਹੀਂ ਲੱਗਦੇ। ਉਹ ਫਿਰ ਉਹਦੀ ਕਿਰਪਾ ਸਦਕਾ ਇਹ ਲੱਗਦੇ ਨੇ ਕਿ ਵੀ ਇਹ ਸਭ ਕੁਛ ਇਹਦਾ ਹੀ ਆ, ਪਰਮਾਤਮਾ ਦਾ ਹੀ ਆ, ਇਹ ਆਪੇ ਹੀ ਸੰਭਾਲੇ। ਇਹ ਚੰਗਾ ਹੈ, ਇਹ ਚੱਲਦਾ ਫਿਰਦਾ ਹੈ, ਇਹ ਨਹੀਂ ਠੀਕ ਹੈ, ਕੋਈ ਰੋਗ ਹੈ, ਜਦੋਂ ਸਾਡਾ ਹੀ ਨਹੀਂ ਗਾ, ਹੈ ਨਾ? ਸਾਡੀ ਜਿੱਦਾਂ ਸਰੀਰ ਦੀ ਅਪਣੱਤ ਖਤਮ ਹੋਣੀ ਸ਼ੁਰੂ ਹੋ ਜਾਂਦੀ ਆ, ਸਰੀਰ ਆਪਣਾ ਨਹੀਂ ਮਹਿਸੂਸ ਹੁੰਦਾ। ਇਹ ਲੱਗਦਾ ਵੀ ਜਿਵੇਂ ਇਹ ਕੁਛ ਮਿਲਿਆ ਹੋਇਆ ਵੀ ਅਸੀਂ ਤੇ ਅੰਦਰ ਬੈਠੇ ਹਾਂ, ਜੋ ਸਾਡੀ ਆਤਮਾ ਉਹ ਤੇ ਅੰਦਰ ਆ, ਸਾਡਾ ਤਾਂ ਉਹਦੇ ਨਾਲ ਵਾਹ ਵਾਸਤਾ, ਸਰੀਰ ਨਾਲ ਨਹੀਂ। ਹੌਲੀ ਹੌਲੀ ਜਦੋਂ ਪਰਮੇਸ਼ਰ ਜੀ ਇਸ ਤਰ੍ਹਾਂ ਦਾ ਵਕਤ ਲਿਆਉਂਦੇ ਨੇ, ਫਿਰ ਮਨ ਦਾ ਭਾਰ ਜਿਹੜਾ ਹੌਲਾ ਹੋ ਜਾਂਦਾ। ਮਨ ਨੂੰ ਚਿੰਤਾ ਹੁੰਦੀ ਹੈ ਨਾ ਕਿ ਇਹ ਹੋ ਗਿਆ, ਇਹ ਹੋ ਗਿਆ। ਹੁੰਦੀ ਚਿੰਤਾ ਕਾਹਦੀ? ਤਨ ਦੀ। ਜਦੋਂ ਤਨ ਹੀ ਆਪਣਾ ਨਾ ਲੱਗੇ ਕਿ ਇਹ ਤੇ ਥੋੜ੍ਹੇ ਸਮੇਂ ਲਈ ਮਿਲਿਆ, ਉਹਨੇ ਦਿੱਤਾ, ਉਹਨੇ ਹੀ ਦਿੱਤਾ, ਸਾਹ ਉਹਨੇ ਪਾਏ ਨੇ, ਫਿਰ ਉਹਨੇ ਹੀ ਦਿੱਤਾ ਨਾ। ਫਿਰ ਜਿਹਨੇ ਇਹ ਬਣਾਇਆ ਫਿਰ ਉਹ ਆਪੇ ਸੰਭਾਲੇ, ਫਿਰ ਸਾਡਾ ਤਾਂ ਕੋਈ ਨਹੀਂ ਨਾ ਇਹਦੇ ਨਾਲ ਵਾਹ ਵਾਸਤਾ ਹੋਇਆ। ਜਿਹਨੇ ਸਾਨੂੰ ਇਹ ਚੀਜ਼ ਦਿੱਤੀ ਆ, ਉਹਦੀ ਚੀਜ਼ ਆ, ਉਹ ਜਿਵੇਂ ਰੱਖਣੀ ਚਾਹੁੰਦਾ। ਇਸ ਤਰ੍ਹਾਂ ਜਦੋਂ ਮਨ ਦੇ ਵਿੱਚ ਖਿਆਲ ਆਉਂਦੇ ਨੇ ਤਾਂ ਸਾਡਾ ਮਨ ਖਿੜਿਆ ਰਹਿੰਦਾ, ਆਨੰਦ ਵਿੱਚ ਰਹਿੰਦਾ। ਕੋਈ ਇਹਨੂੰ ਫਿਰ ਗਮ ਨਹੀਂ ਹੈ, ਕਿਉਂਕਿ ਗਮ ਆਪਣੇ ਨਹੀਂ ਗੇ। ਸਰੀਰ ਆਪਣਾ ਨਹੀਂ ਗਾ, ਤੇ ਫਿਰ ਜੋ ਸਰੀਰ ਨੂੰ ਕੁਛ ਭੋਗਣਾ ਪੈ ਰਿਹਾ ਉਹ ਆਪਣਾ ਨਹੀਂ ਗਾ। ਸਰੀਰ ਪਰਮੇਸ਼ਰ ਨੇ ਦਿੱਤਾ ਆਤਮਾ ਨੂੰ ਟਕਣ ਲਈ, ਇਹਨੂੰ ਚੁੱਕੀ ਫਿਰਨ ਦੇ ਲਈ। ਫਿਰ ਜੇ ਉਹਨੇ ਇਹ ਸਾਰਾ ਸਬੱਬ ਬਣਾਇਆ, ਫਿਰ ਦੁੱਖ ਸੁੱਖ ਦਾ ਸਬੱਬ ਵੀ ਉਹਨੇ ਹੀ ਬਣਾਇਆ। ਜੇ ਉਹਨੇ ਇਹ ਰਹਿਮਤ ਕੀਤੀ, ਸਾਨੂੰ ਮਨੁੱਖਾ ਸਰੀਰ ਦੇ ਦਿੱਤਾ, ਫਿਰ ਇਹਦੀ ਸਾਂਭ ਸੰਭਾਲ ਵੀ ਆਪੇ ਹੀ ਕਰੂ, ਆਪੇ ਹੀਲਾ ਕਰੂ ਇਹਦਾ, ਆਪੇ ਵਿਧੀ ਬਣਾਊ। ਤਾਂ ਸਾਨੂੰ ਕੀ ਗਮ ਕਰਨ ਦੀ ਲੋੜ ਆ, ਸਾਨੂੰ ਕੀ ਸੋਚਣ ਦੀ ਲੋੜ ਆ, ਸਾਨੂੰ ਕੀ ਚਿੰਤਾ ਕਰਨ ਦੀ ਲੋੜ ਆ? ਜਿਹਨੇ ਇਹ ਸਭ ਕੁਝ ਰਚਿਆ, ਜਿਹਨੇ ਸਾਰੀ ਇਹ ਵਿਧਨਾ ਬਣਾਈ ਆ, ਉਹ ਆਪੇ ਹੀ ਸੰਭਾਲ ਕਰ ਰਿਹਾ। ਅਸੀਂ ਤੇ ਬਸ ਇੱਕ ਕੰਮ ਕਰੀਏ, ਉਹਦੇ ਚਰਨਾਂ ਨਾਲ ਜੁੜ ਜਾਈਏ, ਉਹਦਾ ਨਾਮ ਜਪੀਏ, ਕਿਉਂਕਿ ਉਹਦੇ ਹੱਥ ਵਿੱਚ ਡੋਰ ਆ। ਉਹਨੇ ਜੋ ਕੁਛ ਕਰਨਾ ਉਹੀ ਕਰਨਾ, ਉਹਦਾ ਕੀਤਾ ਕੋਈ ਬਦਲ ਨਹੀਂ ਸਕਦਾ। ਉਹ ਕਿਸੇ ਦੀ ਸਲਾਹ ਲੈਂਦਾ ਨਹੀਂ ਗਾ, ਉਹ ਆਪਣਾ ਮਾਲਕ ਆਪ ਆ। ਅਸੀਂ ਉਹਦੇ ਬੱਚੇ ਆ, ਉਹ ਸਾਡੀ ਸੰਭਾਲ ਮਾਤਾ ਪਿਤਾ ਵਾਂਗੂ ਕਰਦਾ। ਫਿਰ ਸਾਨੂੰ ਕੀ ਫਿਕਰ, ਸਭ ਉਹਦੇ ਤੇ ਛੱਡ ਦਈਏ, ਅਸੀਂ ਮਸਤ ਹੋ ਕੇ ਰਹੀਏ, ਨਾਮ ਜਪੀਏ, ਗੁਰਬਾਣੀ ਪੜ੍ਹੀਏ, ਸਭ ਨੂੰ ਆਪਣਾ ਸਮਝੀਏ, ਸਭ ਦੀਆਂ ਖੁਸ਼ੀਆਂ ਚਾਹੀਏ।
ਕਿਸੇ ਨਾਲ ਈਰਖਾ ਨਹੀਂ, ਕਿਸੇ ਨਾਲ ਵੈਰ ਨਹੀਂ, ਸਭ ਉਹਦੇ ਨੇ, ਸਭ ਉਹਨੇ ਬਣਾਏ ਨੇ, ਸਭ ਵਿੱਚ ਉਹ ਬੈਠਾ, ਫਿਰ ਕੋਈ ਦੁੱਖ ਨਹੀਂ, ਸੁੱਖ ਹੀ ਸੁੱਖ ਆ, ਆਨੰਦ ਹੀ ਆਨੰਦ ਆ। ਬਸ ਇਸ ਤਰ੍ਹਾਂ ਦਾ ਪਰਮੇਸ਼ਰ ਕਿਤੇ ਮਨ ਬਣਾ ਦੇਣ ਕਿ ਮਨ ਇਸ ਤਰ੍ਹਾਂ ਸਮਝ ਜਾਏ ਤਾਂ ਸਾਡਾ ਸਾਰਾ ਝੰਬੇਲਾ ਜੋ ਸੰਸਾਰ ਦਾ ਚੁੱਕੀ ਫਿਰਦੇ ਆ ਖਤਮ ਹੋ ਜਾਏ। ਲੋਕ ਵੀ ਸੁਹੇਲਾ ਤੇ ਪਰਲੋਕ ਵੀ ਸੁਹੇਲਾ। ਪਰਮੇਸ਼ਰ ਜੀ ਸਾਡੇ ਸਾਰਿਆਂ ਤੇ ਰਹਿਮਤ ਕਰਨ ਕਿ ਸਾਡੇ ਮਨ ਦੀ ਇਹ ਅਵਸਥਾ ਬਣ ਜਾਏ। ਸਭ ਨੂੰ ਆਪਦੇ ਚਰਨਾਂ ਦੀ ਪ੍ਰੀਤ, ਨਾਮ ਦੀ ਦਾਤ ਦੇਣ ਤੇ ਸਾਰੇ ਅਸੀਂ ਇਹ ਆਪਣਾ ਮਨੁੱਖਾ ਜੀਵਨ ਸੁਖੀ ਸੁਖੀ ਬਿਤਾ ਕੇ, ਸਫਲਾ ਕਰਕੇ ਉਹਦੇ 'ਚ ਸਮਾਈ ਪਾ ਸਕੀਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ ਜੀ।